ਕਟਾ ਬਿਲ ਜੀ ਬਾਜੀ ਹਾਂ ਬਾਜੀ ਹਾਂ ਜੀ ਬ੍ਰਦਰ ਕੀ ਹਾਲ ਹੈ ਜੀ ਹਾਂ ਵਧੀਆ ਭਰਾ ਅੱਛਾ ਮੈਂ ਕਿਹਾ ਵੀ ਇੱਥੇ ਬਾਰਡਰ ਪੱਟੀ ਤੇ ਲਗਭਗ ਬੰਦੇ ਤਿਆਰ ਨੇ ਪੰਚਾਇਤ ਮੈਂਬਰ ਵੀ ਤਿਆਰ ਨੇ ਸਰਪੰਚ ਵੀ ਤਿਆਰ ਆਵਾਜ਼ ਬਾਤ ਕਰਾਓ ਕਰਾਓ ਮੈਂ ਤਾਂ ਅੱਜ ਕਰੀ ਜਾਨਾ ਸਾਰੇ ਜੇ ਤੁਸੀਂ ਕੱਲ੍ਹ ਤੇ ਕਰਨੀ ਤੁਸੀਂ ਕਰਾਓ ਮੈਂ ਅੱਜੋ ਕਰਾ ਲਿਆ ਆਪਣੇ ਵਾਲਾ ਫੂਲੇ ਵਾਲਾ ਸਰਪੰਚ ਹਾਂ ਜੀ ਫੂਲੇ ਵਾਲਾ ਅੱਜ ਜੁਆਇਨ ਕਰ ਗਿਆ ਆਪਾਂ ਨੂੰ ਲੈ ਗੁੱਟ ਗੁੱਟ ਅੱਛਾ ਤੇ ਟਾਣੀ ਨਤਾ ਸਿੰਘ ਵਾਲਾ ਉਹ ਗੱਲਬਾਤ ਚੱਲਦੀ ਜਾਂਦੀ ਆ ਤੁਸੀਂ ਕਰਨੀ ਤੁਸੀਂ ਕਰ ਲਓ ਕਰ ਲੈਨੇ ਆ ਬੰਦੇ ਨਾ ਪ੍ਰਪੇਅਰ ਆ ਇੱਕ ਉਹ ਸੁਖੇਰੇ ਦੇ ਵੀ ਤਿਆਰ ਆ ਇੱਕ ਟਾਣੀ ਜਿਹੜੀ ਪ੍ਰੇਮ ਸਿੰਘ ਉਹ ਵੀ ਤਿਆਰ ਆ ਟਾਣੀ ਪ੍ਰੇਮ ਵਾਲੇ ਦੂਜੇ ਤਾਂ ਰਲ ਕੇ ਕੱਲ ਤੁਹਾਡੇ ਸਰਪੰਚਰ ਲਾ ਦਿਓ ਅੱਛਾ ਸਰਪੰਚ ਨਹੀਂ ਰਲਦਾ ਮੈਂਬਰ ਲਾ ਦੇਨੇ ਆ ਮੈਂਬਰ ਕੱਲ ਹਾਂ ਕੁਛ ਤਾਂ ਆਈ ਸੀ ਕੱਲ ਕੋਮੋਜ ਲੈ ਕੇ ਆਈ ਸੀ ਨਾਲ ਨਹੀਂ ਉਹ ਮੈਂਬਰ ਨਹੀਂ ਹੈਗੇ ਸੀ ਮੈਂਬਰ ਤਾਂ ਦੂਜੇ ਬੰਦੇ ਦੇ ਨਾਲ ਗੁਰਮੀਤ ਕਰ ਦਿਓ ਗੱਲ ਉਹਨਾਂ ਨਾਲ ਸੈਟਿੰਗ ਆਪਾਂ ਲਾ ਲੈਨੇ ਆ ਹਾਂ ਉਹ ਵੀ ਰਲਾ ਦੋ ਬੰਦੇ ਕਾਫੀ ਤਿਆਰ ਹੈ ਤੁਹਾਡੇ ਕੋਲੋਂ ਟਾਈਮ ਦਿੱਤਾ ਜਾਵੇ ਤਦੇ ਤੂੰ ਦੱਸਣਾ ਮੈਂ ਹੋਰ ਲਾਈ ਜਾਣਾ ਮੈਂ ਤਾਂ ਅੱਜ ਹੀ ਰਲਾਈ ਜਾਣਾ ਸਾਰੇ ਢੰਡੀ ਕਦੀਮ ਘਟੋ ਘਟ 6 ਪ੍ਰੋਗਰਾਮ ਕੀਤੇ ਆ ਤਗੜੇ ਠੀਕ ਹੈ ਹਾਂ ਵੇ ਇੱਕ ਪਾਸਾ ਹੀ ਕਰਤਾ ਢੰਡੀ ਕਦੀਮ ਸਾਰਾ ਹਾਂ ਵੈਰੀ ਗੁੱਡ ਇੱਕ ਨਾ ਹਾਂ ਇੱਕ ਸਾਂਭਣਾ ਰਹਿ ਗਿਆ ਆਪਣੇ ਕੁਭਾਇਆ ਜਿਹੜਾ ਨਾ ਕੁਭਾ ਸਾਰਾ ਇੱਕ ਹੋ ਗਿਆ ਕੋਈ 2-4 ਘਰ ਉਲਟ ਰਹਿ ਗਏ ਠੀਕ ਹੈ ਤੇ ਹੋਰ ਮੈਂ ਗਿਆ ਪਹਿਲਾਂ ਕਿਹੜਾ ਪਿੰਡ ਸੀ ਆਪਣਾ ਬੱਗੇ ਕੇ ਠੀਕ ਹੈ ਹਾਂ ਤੁਸੀਂ ਹੁਣ ਦੱਸੋ ਕਿਹੜੇ ਨੂੰ ਕਰਨਾ ਮੈਂ ਉਹਨੂੰ ਮਿਲ ਲੈਣਾ हां मैं ना मैं थोनू ਦੱਸਦਾ ਜੀ ਇੱਕ ਅੱਜ ਸ਼ਾਮ ਨੂੰ ਤੁਹਾਨੂੰ 15 16 ਦਾ ਮੈਂਬਰ ਮਿਲਾ ਦੇਣੀ ਉਧਰ ਬਾਰਡਰ ਪੱਟੀ ਵਾਲੇ ਪਾਸੇ ਸਰਪੰਚ ਮਿਲਾ ਦੇਣੀ ਮਿਲਾ ਦੇਣੀ ਰਾਤ ਨੂੰ ਇੱਕ ਬੇਨਤੀ ਹੋਰ ਤੁਹਾਨੂੰ ਸੁਭਾ ਦੂੰਗਾ ਹਾਂ ਇੱਕ ਹੋਰ ਬੇਨਤੀ ਹੈ ਮੈਂ ਕਿਹਾ ਵੀ ਪੇਮੈਂਟ ਦਾ ਵੀ ਥੋੜਾ ਹੋਰ ਕਰਕੇ ਪੇਮੈਂਟ ਕਰਨਾ ਸੀ ਬਾਈ ਗੱਲ ਹੀ ਕੋਈ ਨਹੀਂ ਹਾਂ ਕੁ 8 10 ਲੱਖ ਹੁਣ ਕਰੋ ਇਕੱਠਾ ਆਪਾਂ ਨਾ ਮੈਂ ਉਹ ਅੱਗੇ ਦੱਸਦਾ ਸੀ ਟੈਨਸ਼ਨ ਆ ਰਿਹਾ ਜਿੰਨੇ ਮਰਜ਼ੀ ਹੋ ਜਾਣ ਤੁਸੀਂ ਲਿਆਓ ਸੁਣੋ ਮੈਂ ਕਿਹਾ ਵੀ ਉਹ ਅੱਗੇ ਤਾਂ ਜਿਹੜੇ ਦੇਣੇ ਸੀ ਉਹ ਜਿਵੇਂ ਇੱਕ ਬੰਦੇ ਤੋਰਨ ਵਾਲੇ ਆ ਹੁਣ ਮੈਂ ਇਹਨਾਂ ਦੇ ਬਲਾਕ ਪ੍ਰਧਾਨ ਪਟ ਰਿਆ ਮਤਲਬ ਨੇੜੇ ਤੇੜੀ ਆ ਕੱਲ ਤੁਹਾਨੂੰ ਅੱਜ ਸ਼ਾਮ ਨੂੰ ਜਾਂ ਸੁਬਾ ਮਿਲ ਜਾਣਗੇ ਬਸ ਆਹਾ ਬਸ ਤੁਸੀਂ ਉਹ ਕਰੋ ਤੇ ਆਪਾਂ ਸ਼ਾਮ ਨੂੰ ਮਲਾਉਂਦੇ ਆਂ ਬਸ ਠੀਕ ਬਣਾ ਲਓ ਠੀਕ ਹੈ ਠੀਕ ਅੱਜ ਉਹ ਅੱਜ ਸ਼ਾਮ ਨੂੰ ਮਲਾਓ ਮੈਨੂੰ ਇੱਕ ਨਾ ਜੀ ਉਹ दारू ਸਿੱਕੇ ਵਾਲਾ ਵੀ ਇਹਨਾਂ ਦਾ ਕੰਮ ਤੋਰ ਗਿਆ ਬਾਜੀ ਟੈਨਸ਼ਨ ਨਾ ਲਓ ਅਸੀਂ ਬਣਾ ਲੀਂ 1.5 ਦਿਨ ਵਿੱਚ ਲਿਆ ਨੇਰੀ ਲਿਆ ਦੇਵਾਂਗੇ ਉਹਦੇ ਪਾਸੇ ਕੋਈ ਜਾਊਗਾ ਨਹੀਂ ਹਫਤਾ ਹਾਂ ਬਸ ਠੀਕ ਹੈ ਮੈਂ ਇਹ ਕਹਿ ਰਿਹਾ ਨਾ ਵੀ ਆਪਾਂ ਬੰਦੇ ਨੂੰ ਲਾਲ ਚਲਾਈਏ ਅਸੀਂ ਪਲੈਨਿੰਗ ਨਾਲ ਚੱਲਦੇ ਹੁੰਨੇ ਬਾਈ ਜੀ ਨਾ ਪਲੈਨਿੰਗ ਕੰਮ ਨਾ ਕਈ ਦੀ ਗਲਤ ਹੋ ਜਾਂਦਾ ਵੇ ਸਾਡੇ ਬੰਦੇ ਹੁਣੇ ਰੁੱਝ ਜਾਣਗੇ ਦਾਰੂ ਜੀ ਹਾਂ ਹਾਂ ਨਹੀਂ ਤੁਹਾਡੀ ਗੱਲ ਸਹੀ ਹੈ ਮੈਂ ਪਲੈਨਿੰਗ ਨਾਲ ਚੱਲਦਾ ਜੇ ਇਹ ਭੁੱਲ ਜਾਂਦੀ ਆ ਜਦੋਂ ਪਿਛਲੇ ਹਫ਼ਤੇ ਆ ਗਿਆ ਨਾ ਹਾਂ ਜੀ ਹਾਂ ਜੀ ਹਾਂ ਜੀ ਸਾਰੇ ਫਿਰ ਜੁਟ ਜਾਣਗੇ ਫਿਰ ਕੋਈ ਨਹੀਂ ਜਾਊਗਾ ਇੱਕ ਹਫ਼ਤਾ ਕਿਤੇ ਬਸ ਇਹ ਖਾਲੀ ਹੋਣਗੇ ਸਾਰੇ ਬਸ ਇਹਨਾਂ ਸਾਰਿਆਂ ਨੂੰ ਮੈਂ ਕਹਿੰਦਾ ਬੂਥ ਲਾਣ ਵਾਲਾ ਕੋਈ ਬੰਦਾ ਨਾ ਬੱਚੇ ਮੈਂ ਨਾ ਬਾਈ ਜੀ ਡਾਊਨ ਆ ਰਿਹਾ ਪਾਲੀ ਵਾਲੇ ਦੀ ਪੰਚਾਇਤ ਰਾਤ ਰ ਲਾ ਲਈ ਅਸੀਂ ਸੱਚ ਉਹ ਹੋ ਗਈ ਸੀ ਗੱਲ ਮੇਰੀ ਵੀ ਮੈਂ ਕੀਤਾ ਸੀ ਕੋਣ ਤੇ ਬਸ ਜਿਵੇਂ ਜਿਵੇਂ ਅਸੀਂ ਬੰਦਰ ਪ੍ਰਪੇਅਰ ਕਰੀ ਜਾਣੇ ਤੁਸੀਂ ਤੱਬੀ ਥੋੜੇ ਕੰਮ ਨੂੰ ਬਸ ਤੁਸੀਂ ਬਣਾਓ ਪ੍ਰੋਗਰਾਮ ਕਾ ਸ਼ਾਮ ਸੂਹ ਦੇ ਦੇਂਗੇ ਪੈਸੇ ਤੁਹਾਨੂੰ ਆ ਬਸ ਠੀਕ ਹੈ ਠੀਕ ਹੈ